ਕਿ ਇੱਕ ਉਹ ਸਮਾਂ ਸੀ ਜਦੋਂ ਮਾਸਟਰ ਤਾਰਾ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਦੋਂ ਕਿਸੇ ਧਰਨੇ ਦੇ ਵਿੱਚ ਬੈਠਦੇ ਸੀ ਨਾ, ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਰਾਬਰ ਧਰਨੇ ਦੇ ਉੱਤੇ ਆ ਕੇ ਬੈਠ ਕੇ ਪੁੱਛਦਾ ਸੀ, ਦੱਸੋ ਪ੍ਰਧਾਨ ਜੀ ਤੁਹਾਨੂੰ ਤਕਲੀਫ ਕੀ ਹੈ? ਤੇ ਅੱਜ ਕੀ ਹੈ? ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ 2 ਸਾਲ ਤੋਂ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਸਮਾਂ ਮੰਗ ਰਿਹਾ, ਉਹਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ। ਕਿਉਂਕਿ ਜਦੋਂ ਸੱਤਾ 'ਚ ਸੀ ਉਦੋਂ ਅਸੀਂ ਆਪਣੇ ਹੱਕਾਂ ਪ੍ਰਤੀ ਕੋਈ ਗੱਲ ਨਹੀਂ ਕੀਤੀ, ਤੇ ਜਦੋਂ ਸੱਤਾ ਤੋਂ ਦੂਰ ਹੋ ਗਏ ਉਦੋਂ ਅਸੀਂ ਹੱਕਾਂ ਲਈ ਆਵਾਜ਼ ਉਠਾਉਣੀ ਸ਼ੁਰੂ ਕਰਤੀ। ਦੋਵੇਂ ਧਿਰਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਚੱਲਣ, ਇਹੀ ਲਿਖਿਆ ਸੀ ਨਾ ਹੁਕਮਨਾਮੇ 'ਚ, ਇਕੱਠੇ ਚੱਲਣ। ਤੇ ਉਸ ਭਗੌੜੇ ਦਲ ਨੇ ਸ਼ਾਮ ਨੂੰ ਮੀਟਿੰਗ ਕੀਤੀ ਕਿ ਇਕੱਠੇ ਚੱਲਣ ਦਾ ਆਦੇਸ਼ ਹੋ ਗਿਆ ਤੇ ਉਹਨਾਂ ਨੇ ਅਸਤੀਫੇ ਵੀ ਦੇ ਦਿੱਤੇ ਨੇ, ਹੁਣ ਆਪਾਂ ਕੀ ਕਰੀਏ? ਕਹਿੰਦੇ ਕਰਨਾ ਕੀ ਹੈ, ਚੁੱਲ੍ਹਾ ਚੱਕ ਕੇ ਭੱਜ ਚੱਲੋ। ਤੇ ਸਿਰ ਤੇ ਰੱਖਿਆ ਉਸ ਭਗੌੜੇ ਪ੍ਰਧਾਨ ਦੇ ਚੁੱਲ੍ਹਾ, ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ, ਤੇ ਚੁੱਲ੍ਹਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ ਵੀ ਕਿਤੇ ਇਕੱਠੇ ਨਾ ਹੋ ਜਾਣ, ਸਾਡੇ ਕੋਲੇ ਨਾ ਆ ਜਾਣ। ਵੈਸੇ ਵੀ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤਿੜਕਿਆ ਹੋਇਆ, ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ, ਉਹ ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ, ਜਿਹਦੇ ਆਸਰੇ ਉਹ ਖੜੋਤਾ ਹੋਇਆ ਨਾ ਉਹ ਸਟੈਂਡ ਅਸੀਂ ਲੈ ਲੈਣਾ। ਕਿਹੜਾ ਸਟੈਂਡ? ਕਿਹੜੇ ਤਿੰਨ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ ਪਤਾ? ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ, ਤੇ ਤੀਜਾ ਦਫ਼ਤਰ। ਔਰ ਮੈਂ ਇਹ ਅਪੀਲ ਕਰਦਾ ਉਸ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਆਗੂਆਂ ਨੂੰ ਵੀ ਕਿ ਇਸ ਚੁੱਲ੍ਹੇ 'ਚ ਕੁਛ ਨਹੀਂ ਰਿਹਾ, ਹੁਣ ਇਹਦੇ 'ਚ ਅੱਗ ਨਹੀਂ ਤਪਣੀ ਹੈ ਤੇ ਰੋਟੀਆਂ ਕਿੱਥੋਂ ਲਾਹ ਲਓਗੇ ਤੁਸੀਂ? ਹੁਣ ਸਾਡੇ ਕੋਲੇ ਆਓ। ਮੈਂ ਕਿਹਾ ਟਿਕਟ ਰੇਲ ਦੀ ਲੈ ਲਿਓ, ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾਹ ਦੂਗੀ। ਟ੍ਰੇਨ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾਹ ਦੂਗੀ। ਇਹਨਾਂ ਦੀ ਟਿਕਟ ਤਾਂ ਲੈ ਕੇ ਕਰੋ ਕੀ ਕੀ? ਮੈਂ ਬਿਨਾਂ ਨਾਮ ਲਏ ਉਸ ਭਗੌੜੇ ਦਲ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ। ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ, ਮੈਂ ਤਖਤ ਦੀ ਸੇਵਾ ਕਰਕੇ ਖੁਸ਼ ਸੀ। ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ, ਕਹਿੰਦੇ ਕੋਈ ਨਹੀਂ ਪ੍ਰਧਾਨ ਬਣੋ, ਸਾਡੇ ਕੋਲੇ ਬਹੁਤ ਕੁਛ ਹੈ ਕਿਰਦਾਰ ਕੁਸ਼ੀ ਕਰਨ ਵਾਸਤੇ। ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ ਕਿ ਮੇਰੀ ਛੱਡੋ, ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ, ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਿਰਦਾਰ ਕੁਸ਼ੀ ਕਰਦੇ ਆ, ਪਰਿਵਾਰਾਂ ਤੱਕ ਗਏ ਨਾ, ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ੍ਹ ਕੇ ਤੁਹਾਨੂੰ ਨੰਗਾ ਕਰੂੰਗਾ।
ਕਿਉਂਕਿ ਮੇਰੇ ਕੋਲ ਵੀ ਬਹੁਤ ਕੁਛ ਹੈ। ਤੁਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ, ਔਰ ਮੈਨੂੰ ਕਿਸੇ ਬੀਜੇਪੀ ਨੇ, ਕਿਸੇ ਕਾਂਗਰਸ ਨੇ, ਕਿਸੇ ਝਾੜੂ ਵਾਲੇ ਨੇ ਮੁਹੱਈਆ ਨਹੀਂ ਕਰਵਾਈਆਂ, ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹੱਈਆ ਕਰਾਈਆਂ ਹੋਈਆਂ, ਚੇਤੇ ਰੱਖਿਓ ਜੀ।
ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਅਕਾਲੀ ਦਲ ਦੇ ਪ੍ਰਧਾਨ ਚੁਣਿਆ ਗਿਆ ਹੈ। ਜੀ ਹਾਂ, ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਅੱਜ ਇਜਲਾਸ ਬੁਲਾਇਆ ਗਿਆ ਤੇ ਇਸ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਅਕਾਲੀ ਦਲ ਲਈ ਪ੍ਰਧਾਨ ਚੁਣਿਆ ਗਿਆ ਹੈ, ਜਿਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸਪੀਚ ਵੀ ਦਿੱਤੀ ਗਈ। ਉਹਨਾਂ ਇਹ ਕਿਹਾ ਕਿ ਇੱਕ ਉਹ ਸਮਾਂ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਜੀ ਜਦੋਂ ਧਰਨੇ ਤੇ ਬੈਠਦੇ ਸੀ ਤਾਂ ਖੁਦ ਪ੍ਰਧਾਨ ਮੰਤਰੀ ਧਰਨੇ 'ਚ ਆ ਕੇ ਪੁੱਛਦੇ ਸੀ ਕਿ ਤੁਹਾਡੀਆਂ ਮੰਗਾਂ ਕੀ ਨੇ, ਤੇ ਅੱਜ ਅਜਿਹੇ ਹਾਲਾਤ ਬਣੇ ਪਏ ਨੇ ਕਿ 2 ਸਾਲ ਤੋਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਮਿਲਣ ਦੇ ਲਈ ਸਮਾਂ ਮੰਗਿਆ ਜਾ ਰਿਹਾ, ਪਰ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਮਿਲ ਰਿਹਾ। ਉਹਨਾਂ ਕਿਹਾ ਕਿ ਇਹ ਸਾਡੀ ਕਮਜ਼ੋਰੀ ਸਮਝ ਚੁੱਕੇ ਨੇ, ਜਦੋਂ ਤਾਂ ਸੱਤਾ ਦੇ ਵਿੱਚ ਸੀ ਉਦੋਂ ਹੱਕਾਂ ਦੀ ਗੱਲ ਨਹੀਂ ਕੀਤੀ ਤੇ ਅੱਜ ਜਦੋਂ ਸੱਤਾ ਤੋਂ ਦੂਰ ਹੋ ਗਏ ਨੇ ਤਾਂ ਉਹਨਾਂ ਦੇ ਵੱਲੋਂ ਆਵਾਜ਼ ਉਠਾਈ ਜਾ ਰਹੀ ਹੈ। ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਬਾਦਲਾਂ ਦਾ ਨਾਮ ਲਏ ਬਿਨਾਂ ਉਹਨਾਂ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ।
ਜੁਗ ਜੁਗ ਅਟਲ ਲੋਕ ਪਰਲੋਕ ਦੇ ਰਾਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸਿੱਖ ਪੰਥ ਦੇ ਮਹਾਨ ਜਰਨੈਲ ਮਾਨਯੋਗ ਸਿੰਘ ਸਾਹਿਬ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਸਥਾਨ ਦੇ ਉੱਤੇ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਅਕਾਲ ਪੁਰਖ ਔਰ ਸਤਿਗੁਰੂ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਹਮੇਸ਼ਾ ਹੀ ਮੇਰੇ ਤੇ ਬਖਸ਼ਿਸ਼ ਭਰਿਆ ਹੱਥ ਰੱਖਿਆ। ਔਰ ਦੂਸਰਾ, ਮੈਂ ਸਿੱਖ ਪੰਥ ਦਾ ਜੋ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦਾ ਹੈ ਤੇ 15 ਲੱਖ ਉਹ ਪੰਜਾਬ ਦੇ ਲੋਕ, ਪੰਜਾਬ ਦੇ ਵਾਸੀ, ਕੇਵਲ ਪੰਜਾਬ ਹੀ ਨਹੀਂ ਮਹਾਰਾਸ਼ਟਰ ਔਰ ਬਿਹਾਰ ਤੋਂ ਵੀ ਇੱਥੇ ਡੈਲੀਗੇਟ ਪੁੱਜੇ ਹੈ, ਉਹਨਾਂ ਨੇ ਡੈਲੀਗੇਟ ਚੁਣ ਕੇ ਭੇਜੇ ਤੇ ਤੁਸੀਂ ਡੈਲੀਗੇਟਾਂ ਨੇ ਮੈਨੂੰ ਗੁਰੂ ਪੰਥ ਦੀ ਸੇਵਾ ਵਾਸਤੇ ਚੁਣਿਆ, ਇਸ ਕਰਕੇ ਮੈਂ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਪੰਜਾਬ ਦੀ ਜੋ ਦਸ਼ਾ ਹੈ ਹਰ ਖੇਤਰ ਦੇ ਵਿੱਚ, ਉਹ ਨਿੱਘਰਦੀ ਜਾ ਰਹੀ ਹੈ। ਸਾਡਾ ਜਿਹੜਾ ਯੂਥ ਹੈ, ਉਹ ਆਵਾਜ਼ਾਰ ਹੋਇਆ ਫਿਰਦਾ। ਅੱਜ ਕੋਈ ਗਾਉਣ ਵਾਲਾ ਲੱਗਿਆ ਹੋਵੇ ਤੇ ਉੱਥੇ ਲੱਖਾਂ ਦੀ ਤਾਦਾਦ ਵਿੱਚ ਸਾਡਾ ਯੂਥ ਜਿਹੜਾ ਹੈ ਉਹ ਪਹੁੰਚ ਜਾਂਦਾ ਉਹਨੂੰ ਸੁਣਨ ਵਾਸਤੇ। ਇਹ ਸਾਡੀ ਯੂਥ ਦੀ ਮਾਨਸਿਕਤਾ ਹੈ। ਯੂਥ ਲਈ ਕੋਈ ਮਾਰਗ ਦਰਸ਼ਕ ਨਹੀਂ ਹੈ, ਯੂਥ ਲਈ ਕੋਈ ਰਾਹ ਦਸੇਰਾ ਨਹੀਂ ਹੈ ਔਰ ਯੂਥ ਲਈ ਕੋਈ ਰਸਤਾ ਨਹੀਂ ਹੈ ਜਿਹਦੇ ਉੱਤੇ ਤੁਰ ਕੇ ਉਹ ਆਪਣੇ ਆਪਣੇ ਪਰਿਵਾਰ, ਆਪਣੇ ਸੂਬੇ ਨੂੰ, ਆਪਣੀ ਕੌਮ ਨੂੰ ਬੁਲੰਦੀਆਂ ਦੇ ਉੱਤੇ ਲੈ ਕੇ ਜਾ ਸਕੇ। ਅੱਜ ਜੇ ਆਰਥਿਕ ਹਾਲਾਤਾਂ ਦੀ ਗੱਲ ਕਰੀਏ ਸਟੇਟ ਦੇ, ਕੌਮ ਦੇ, ਤੇ ਸਾਡੇ ਆਰਥਿਕ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹੈ। ਕਦੇ ਸਿੱਖ ਦੁਨੀਆ ਭਰ ਚੋਂ ਔਰ ਖਾਸ ਤੌਰ ਤੇ ਭਾਰਤ ਭਰ ਦੇ ਵਿੱਚੋਂ ਬੜੀ ਅਮੀਰ ਕੌਮ ਮੰਨੀ ਜਾਂਦੀ ਸੀ, ਬੜੀ ਅਮੀਰ ਕੌਮ ਮੰਨੀ ਜਾਂਦੀ ਸੀ। ਕਿੰਨੀ ਅਮੀਰ ਸੀ, ਇਹਦੀਆਂ ਉਦਾਹਰਣਾਂ ਇਤਿਹਾਸ ਦੇ ਵਿੱਚ ਪਈਆਂ ਨੇ। ਮੁਗਲੀਆ ਰਾਜ ਦੇ ਵਿੱਚ ਇੱਕ ਵਾਰ ਕਾਬਲ ਤੋਂ 2.5 ਲੱਖ ਰੁਪਈਆ, ਉਸ ਵੇਲੇ ਦਾ 2.5 ਲੱਖ ਅੱਜ ਦੇ 250 ਕਰੋੜ ਦੇ ਬਰਾਬਰ, ਮੁਗਲੀਆ ਕਾਲ ਦੇ ਵਿੱਚ 2.5 ਲੱਖ ਰੁਪਏ ਦਾ ਤੰਬੂ ਜਿਹੜਾ ਹੈ ਉਹ ਔਰੰਗਜ਼ੇਬ ਲਈ ਬਣ ਕੇ ਗਿਆ ਸੀ ਕਾਬਲ ਤੋਂ। ਤੇ ਜਦੋਂ ਸਿੱਖਾਂ ਨੂੰ ਪਤਾ ਲੱਗਿਆ ਕਿ ਦਿੱਲੀ ਦੇ ਬਾਦਸ਼ਾਹ ਵਾਸਤੇ 2.5 ਲੱਖ ਰੁਪਏ ਦਾ ਤੰਬੂ ਬਣ ਕੇ ਗਿਆ ਕਾਬਲ ਤੋਂ, ਤੇ ਸਿੱਖਾਂ ਨੇ 2.5 ਲੱਖ ਰੁਪਏ ਦਾ ਤੰਬੂ ਜਿਹੜਾ ਸੀ ਉਹੋ ਜਿਹਾ ਤਿਆਰ ਕਰਵਾ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਭੇਟ ਕੀਤਾ। ਪੰਜ ਕਲਾ ਸ਼ਸਤਰ, ਪਰ ਸਫੈਦੀ ਹਾਥੀ ਜਿਹੜਾ ਪ੍ਰਸਾਦੀ ਹਾਥੀ ਸੀ ਔਰ ਇਹ ਜਿਹੜਾ ਤੰਬੂ ਸੀ, ਇਹ ਨਾਯਾਬ ਕੀਮਤੀ ਰਤਨ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਜ਼ਾਨੇ ਦੇ, ਜਿਨ੍ਹਾਂ ਤੇ ਪਹਾੜੀ ਰਾਜੇ ਬੇਈਮਾਨ ਹੋਏ ਸੀ। ਇੰਨੀ ਅਮੀਰ ਤਰੀਨ ਕੌਮ ਸੀ ਸਾਡੀ ਔਰ 47 ਤੋਂ ਪਹਿਲਾਂ ਵੀ ਸਾਡੀ ਅਮੀਰ ਤਰੀਨ ਕੌਮ ਸੀ। ਪਾਕਿਸਤਾਨ ਦੇ ਵਿੱਚ ਟ੍ਰੇਡ ਜਿਹੜਾ ਹੈ ਉਹ ਹਿੰਦੂ ਸਮਾਜ ਕੋਲ ਸੀ ਔਰ ਐਗਰੀਕਲਚਰ ਜਿਹੜੀ ਹੈ ਉਹ ਸਾਡੀ ਸਿੱਖਾਂ ਕੋਲ ਸੀ। ਲੇਕਿਨ 47 ਹੋਈ, ਜੇ ਕੇਂਦਰ ਸਰਕਾਰ ਸਾਨੂੰ ਨਾ ਦੱਬਦੀ, 1947 ਤੋਂ ਲੈ ਕੇ ਹੁਣ ਤੱਕ ਜੇ ਭਾਰਤ ਸਰਕਾਰ ਸਾਨੂੰ ਨਾ ਦੱਬਦੀ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਾਅਵੇ ਨਾਲ ਕਹਿਣਾ ਕਿ ਇਸ ਵਕਤ ਭਾਰਤ ਦੀ 60% ਇਕਨੋਮੀ ਜਿਹੜੀ ਆ ਉਹ ਸਿੱਖਾਂ ਦੇ ਹੱਥ ਹੋਣੀ ਸੀ, ਜੇ ਸਾਨੂੰ ਭਾਰਤ ਸਰਕਾਰ ਨਾ ਦੱਬਦੀ।
ਔਰ ਸ਼ਾਇਦ ਇਹੋ ਹੀ ਕਾਰਨ ਸੀ ਕਿ ਇਹ ਉੱਜੜ ਕੇ ਆਏ ਲੋਕ ਫਿਰ ਆਬਾਦ ਹੋ ਗਏ। ਇਹ ਮਿਹਨਤਕਸ਼ ਲੋਕ ਨੇ, ਇਹ ਮਿਹਨਤ ਕਰਦੇ ਨੇ, ਤੇ ਜੇ ਇਹਨਾਂ ਨੂੰ ਨਾ ਨੱਪਿਆ ਗਿਆ, ਇਹਨਾਂ ਦੇ ਅਧਿਕਾਰ ਨਾ ਖੋਏ ਗਏ, ਇਹਨਾਂ ਨੂੰ ਹੱਕਾਂ ਤੋਂ ਵੰਚਿਤ ਨਾ ਕੀਤਾ ਗਿਆ, ਤੇ ਪੂਰੇ ਦੇਸ਼ ਦੀ ਇਕਨੋਮੀ ਨੂੰ ਇਹ ਆਪਣੇ ਹੱਥਾਂ ਦੇ ਵਿੱਚ ਲੈ ਲੈਣਗੇ। ਔਰ ਸਾਨੂੰ ਨੱਪਣਾ ਸ਼ੁਰੂ ਕਰਤਾ ਕੇਂਦਰ ਨੇ, 1947 ਤੋਂ ਨੱਪਣਾ ਸ਼ੁਰੂ ਕਰਤਾ। ਤੇ ਜੇ ਸਿੱਖਾਂ ਨੇ ਆਵਾਜ਼ ਉਠਾਈ ਤਾਂ ਪਹਿਲਾ ਜਿਹੜਾ ਹਮਲਾ 4 ਜੁਲਾਈ 1955 ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲੇ ਦੇ ਰੂਪ ਦੇ ਵਿੱਚ ਸਾਨੂੰ ਮਿਲਿਆ ਆਜ਼ਾਦ ਭਾਰਤ ਦੇ ਅੰਦਰ। ਇਹ ਸਾਡੀ ਤਰਾਸਦੀ ਸੀ। ਸਾਡੇ ਖੇਤੀ ਖਤਮ ਕੀਤੀ ਗਈ, ਜੋ ਆਧਾਰ ਸੀ ਪੰਜਾਬ ਦੀ ਇਕਨੋਮੀ ਦਾ। ਔਰ ਜਦੋਂ ਖੇਤੀ ਖਤਮ ਹੋਈ ਤੇ ਖੇਤੀ ਨਾਲ ਜੁੜੇ ਜਿਹੜੇ ਮਜ਼ਦੂਰ ਸੀ ਉਹ ਵੀ ਖਤਮ ਹੋ ਗਏ, ਜਿਹੜੇ ਖੇਤੀ ਦੇ ਆਸਰੇ ਸੀ। ਪਿੰਡਾਂ ਦੇ ਵਿੱਚੋਂ ਜਿਹੜਾ ਸਾਡਾ ਮਜ਼ਦੂਰ ਤਬਕਾ ਸੀ, ਕਮਜ਼ੋਰ ਤਬਕਾ ਸੀ, ਖੇਤਾਂ ਚੋਂ ਬਾਲਣ ਲਿਆਉਂਦਾ ਸੀ, ਉਹਨਾਂ ਨੂੰ ਦਾਣੇ ਮਿਲਦੇ ਸੀ, ਉਹਨਾਂ ਨੂੰ ਸਬਜ਼ੀਆਂ ਮਿਲਦੀਆਂ ਸੀ, ਉਹ ਵੀ ਜਿਹੜਾ ਸੀ ਉਹ ਹਾਸ਼ੀਏ ਦੇ ਉੱਤੇ ਧੱਕਿਆ ਗਿਆ। ਜਿਹੜਾ ਸਾਡਾ ਮਜ਼ਦੂਰ ਤਬਕਾ ਸੀ, ਜਿਹੜਾ ਸਾਡਾ ਹਾਸ਼ੀਆਗਤ ਲੋਕਾਂ ਦਾ ਜਿਹੜਾ ਤਬਕਾ ਸੀ, ਉਹਨੂੰ ਵੀ ਜਿਹੜਾ ਸੀ ਇਕਨੋਮੀ ਤੌਰ ਦੇ ਉੱਤੇ ਇਕਨੋਮਿਕਲੀ ਜਿਹੜਾ ਹੈ ਬਹੁਤ ਵੱਡਾ ਜਿਹੜਾ ਹੈ ਉਹ ਨੁਕਸਾਨ ਉਠਾਉਣਾ ਪਿਆ। ਅੱਜ ਵੀ ਉਹ ਤਬਕਾ ਜਿਹੜਾ ਨਾ ਕੋਈ 5000, ਕਿਤੇ ਕੋਈ 10,000 ਰੁਪਏ ਦੇ ਉੱਤੇ ਨੌਕਰੀਆਂ ਕਰਦਾ ਨਜ਼ਰ ਆਉਂਦਾ ਹੈ। ਸਾਨੂੰ ਆਰਥਿਕ ਤੌਰ ਤੇ ਕਮਜ਼ੋਰ ਕੀਤਾ ਗਿਆ। ਸਮਾਜਿਕ ਤੌਰ ਦੇ ਉੱਤੇ ਕਮਜ਼ੋਰ ਕਰਨ ਵਾਸਤੇ ਸਾਡੇ ਅੰਦਰ ਵਹਿਮ, ਭਰਮ ਤੇ ਪਖੰਡ ਜਿਹੜੇ ਆ ਉਹ ਪ੍ਰਚਲਿਤ ਕੀਤੇ ਗਏ ਇੱਕ ਸਟ੍ਰੈਟਜੀ ਦੇ ਤਹਿਤ, ਇੱਕ ਸਟ੍ਰੈਟਜੀ ਦੇ ਤਹਿਤ। ਔਰ ਰਾਜਨੀਤਿਕ ਤੌਰ ਦੇ ਉੱਤੇ ਵੀ ਅਸੀਂ ਕਮਜ਼ੋਰ ਹੋ ਗਏ। ਕਿੰਨੇ ਕਮਜ਼ੋਰ ਹੋ ਗਏ? ਇੰਨੇ ਕਮਜ਼ੋਰ ਹੋ ਗਏ, ਇੰਨੇ ਕਮਜ਼ੋਰ ਹੋ ਗਏ ਕਿ ਇੱਕ ਉਹ ਸਮਾਂ ਸੀ ਜਦੋਂ ਮਾਸਟਰ ਤਾਰਾ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਦੋਂ ਕਿਸੇ ਧਰਨੇ ਦੇ ਵਿੱਚ ਬੈਠਦੇ ਸੀ ਨਾ, ਤੇ ਦੇਸ਼ ਦਾ ਪ੍ਰਧਾਨ ਮੰਤਰੀ ਬਰਾਬਰ ਧਰਨੇ ਦੇ ਉੱਤੇ ਆ ਕੇ ਬੈਠ ਕੇ ਪੁੱਛਦਾ ਸੀ, ਦੱਸੋ ਪ੍ਰਧਾਨ ਜੀ ਤੁਹਾਨੂੰ ਤਕਲੀਫ ਕੀ ਹੈ? ਇਹ ਇਤਿਹਾਸ ਦੇ ਵਿੱਚ ਹੈ। ਦਿੱਲੀ ਦੇ ਵਿੱਚ ਧਰਨਾ ਲੱਗਿਆ ਸੀ, ਉਸ ਧਰਨੇ ਦੇ ਵਿੱਚ ਮਾਸਟਰ ਤਾਰਾ ਸਿੰਘ ਬੈਠੇ ਸੀ ਆਪਣੀਆਂ ਮੰਗਾਂ ਲਈ, ਤੇ ਪੰਡਤ ਜਵਾਹਰ ਲਾਲ ਨਹਿਰੂ ਉਸ ਧਰਨੇ ਦੇ ਉੱਤੇ ਪਹੁੰਚਿਆ ਸੀ ਮਾਸਟਰ ਜੀ ਨੂੰ ਪੁੱਛਣ ਵਾਸਤੇ ਕਿ ਦੱਸੋ ਮਾਸਟਰ ਜੀ ਤੁਹਾਡੀਆਂ ਮੰਗਾਂ ਕੀ ਨੇ। ਇਹ ਸਾਡੀ ਰਾਜਨੀਤਿਕ ਸ਼ਕਤੀ ਸੀ ਉਸ ਵੇਲੇ। ਤੇ ਅੱਜ ਕੀ ਹੈ? ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ 2 ਸਾਲ ਤੋਂ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਸਮਾਂ ਮੰਗ ਰਿਹਾ, ਉਹਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ। ਕਿਉਂ? ਕਿਉਂਕਿ ਉਹ ਸਮਝ ਗਏ ਆ ਉਹ ਸਮਝ ਗਏ ਆ ਸਾਡੀ ਕਮਜ਼ੋਰੀ ਨੂੰ, ਸਾਡੇ ਸਵਾਰਥਪੁਣੇ ਨੂੰ, ਸਾਡੀ ਧਰਮ ਦੇ ਪ੍ਰਤੀ ਜਿਹੜੀ ਵਫਾਦਾਰੀ ਹੈ ਉਹ ਜਾਣ ਗਏ ਆ ਵੀ ਕਿੰਨੇ ਕੁ ਵਫਾਦਾਰ ਹੈ ਇਸ। ਕਿਉਂਕਿ ਜਦੋਂ ਸੱਤਾ 'ਚ ਸੀ ਉਦੋਂ ਅਸੀਂ ਆਪਣੇ ਹੱਕਾਂ ਪ੍ਰਤੀ ਕੋਈ ਗੱਲ ਨਹੀਂ ਕੀਤੀ, ਤੇ ਜਦੋਂ ਸੱਤਾ ਤੋਂ ਦੂਰ ਹੋ ਗਏ ਉਦੋਂ ਅਸੀਂ ਹੱਕਾਂ ਲਈ ਆਵਾਜ਼ ਉਠਾਉਣੀ ਸ਼ੁਰੂ ਕਰਤੀ। ਜਦੋਂ ਸਰਕਾਰਾਂ 'ਚ ਸੀ ਉਦੋਂ ਲੈਂਡ ਪੂਲਿੰਗ ਵਰਗੀਆਂ ਪਾਲਿਸੀਆਂ ਅਸੀਂ ਵਾੜੀਆਂ ਪੰਜਾਬ 'ਚ, ਤੇ ਅੱਜ ਲੈਂਡ ਪੂਲਿੰਗ ਪਾਲਿਸੀਆਂ ਦੇ ਵਿਰੋਧ ਦੇ ਵਿੱਚ ਧਰਨੇ ਹੋ ਰਹੇ ਨੇ। ਕਿੱਡੀ ਕਮਾਲ ਦੀ ਗੱਲ ਹੈ। 15 ਸਾਲ ਸੱਤਾ ਹੰਢਾਈ ਹੈ, 15 ਸਾਲ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਵੀ ਕਿਹਾ ਸੀ ਕਿ ਉਮੀਦ ਸੀ ਜਦੋਂ 1997 ਚ ਸਰਕਾਰ ਬਣੀ ਸੀ ਕਿ ਇਹ ਸਰਕਾਰ ਸਾਡੇ ਜ਼ਖਮਾਂ ਤੇ ਮੱਲਮ ਲਾਏਗੀ, ਪਰ ਇਹ ਸਰਕਾਰ ਨੇ ਸਾਡੇ ਜ਼ਖਮਾਂ ਨੂੰ ਕੁਰੇਦਿਆ। ਸਾਡੀ ਆਪਣੀ ਸਰਕਾਰ ਨੇ ਸਾਡੇ ਜ਼ਖਮਾਂ ਨੂੰ ਕੁਰੇਦਿਆ ਜਦੋਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇ ਕੇ ਨਵਾਜ਼ਿਆ ਜਿਨ੍ਹਾਂ ਨੇ ਸਿੱਖਾਂ ਦਾ ਬੱਚਾ ਘਾਣ ਕੀਤਾ ਸੀ, ਬੱਚਾ ਘਾਣ ਕੀਤਾ ਸੀ। ਦਰਦ ਸੀ ਪੰਥ ਦੇ ਅੰਦਰ। ਅਸੀਂ ਦੇਸ਼ਾਂ ਵਿਦੇਸ਼ਾਂ 'ਚ ਵਿਚਰਦੇ ਸੀ ਤੇ ਦੇਸ਼ਾਂ ਵਿਦੇਸ਼ਾਂ ਦੇ ਸਿੱਖ ਉਹ ਦਰਦ ਸਾਡੇ ਸਾਹਮਣੇ ਪ੍ਰਗਟ ਕਰਦੇ ਸੀ। ਤੇ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਹੋਇਆ ਉਹਦਾ ਇੱਕੋ ਮਕਸਦ ਸੀ ਕਿ ਅਸੀਂ ਇੱਕ ਐਸੀ ਰਾਜਸੀ ਪਾਰਟੀ ਜਿਹੜੀ ਸਾਡੀ ਸੀ, ਸਾਨੂੰ ਵਿਰਾਸਤ ਸਾਡੇ ਪੁਰਖਿਆਂ ਨੇ ਦਿੱਤੀ ਸੀ, ਉਹਨੂੰ ਮਜ਼ਬੂਤੀ ਦੇ ਨਾਲ ਫਿਰ ਉਭਾਰੀਏ, ਫਿਰ ਉਭਾਰੀਏ। ਔਰ ਉਹਦੇ ਲਈ 2 ਦਸੰਬਰ ਦਾ ਹੁਕਮਨਾਮਾ ਜਿਹੜਾ ਸੀ ਉਹ ਕੀਤਾ ਸੀ। ਮੈਂ ਕੱਲ੍ਹ ਦਾ ਵੇਖ ਰਿਹਾ ਕਈ ਮੀਡੀਆ ਚੈਨਲਾਂ ਨੂੰ ਮੈਨੇਜ ਕਰਕੇ ਇਹ ਖਬਰ ਚਲਾਈ ਜਾ ਰਹੀ ਕਿ ਦੇਖੋ ਜੀ, ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਚੁੱਲ੍ਹੇ ਇੱਕ ਕਰੋ, ਤੇ ਇਹ ਵੱਖਰਾ ਚੁੱਲ੍ਹਾ ਬਾਲਣ ਰਹੇ ਨੇ, ਵੱਖਰਾ ਚੁੱਲ੍ਹਾ ਬਾਲਣ ਜਾ ਰਹੇ ਨੇ। ਮੈਂ ਅੱਜ ਤੜਕੇ ਉਹ ਹੁਕਮਨਾਮੇ ਦੀ ਕਾਪੀ ਜਿਹੜੀ ਹੈ ਨਾ ਫਿਰ ਪ੍ਰਿੰਟ ਕੀਤੀ, ਆਪਣੇ ਹੱਥੀਂ ਲਿਖੇ ਹੁਕਮਨਾਮੇ ਦੀ ਮੈਂ ਕਾਪੀ ਫਿਰ ਪ੍ਰਿੰਟ ਕੀਤੀ ਤੇ ਉਹਦੇ ਵਿੱਚ ਮੈਂ ਮੱਧ ਪੜ੍ਹੀ। ਲਿਖਿਆ ਸੀ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ। ਇਹ ਆਦੇਸ਼ ਸੀ ਨਾ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ। ਤੇ ਵੱਖ ਹੋਇਆ ਕਿਹੜਾ ਧੜਾ ਸੀ? ਸੁਧਾਰ ਲਹਿਰ। ਤੇ 2 ਦਸੰਬਰ ਸ਼ਾਮ ਨੂੰ ਸੁਧਾਰ ਲਹਿਰ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ। ਆ ਵਡਾਲਾ ਸਾਹਿਬ ਬੈਠੇ ਨੇ ਉਹਦੇ ਕਨਵੀਨਰ। ਇਹ ਮੱਧ, ਇਹ ਲਾਈਨ 2 ਦਸੰਬਰ ਸ਼ਾਮ ਨੂੰ 5 ਵਜੇ ਦੇ ਕਰੀਬ, 5 ਤੋਂ 6 ਵਜੇ ਦੇ ਕਰੀਬ ਮੰਨ ਲਈ ਗਈ ਸੀ। ਜਿਹੜਾ ਵੱਖ ਹੋਇਆ ਧੜਾ ਸੀ, ਜਿਹਨੂੰ ਵੱਖ ਹੋਇਆ ਧੜਾ ਲਿਖਿਆ, ਉਹਨੇ ਮੰਨ ਲਿਆ ਸੀ ਵੀ ਠੀਕ ਹੈ ਜੀ, ਤੁਸੀਂ ਕਿਹਾ ਕਿ ਆਪਣਾ ਚੁੱਲ੍ਹਾ ਸਮੇਟੋ, ਅੱਜ ਅਸੀਂ ਆਪਣਾ ਚੁੱਲ੍ਹਾ ਜਿਹੜਾ ਹੈ ਉਹ ਸਮੇਟ ਰਹੇ ਹਾਂ। ਤੇ ਵਡਾਲਾ ਸਾਹਿਬ ਵੀ ਸ਼ਾਇਦ ਜਿਹੜਾ ਹੈ ਉਹ ਅਸਤੀਫਾ ਜਿਹੜਾ ਹੈ ਉਹ ਲੈ ਕੇ ਆਏ ਸੀ ਸਾਰੇ ਸੁਧਾਰ ਲਹਿਰ ਆਗੂਆਂ ਦਾ।
ਤੇ ਜਦੋਂ ਪਤਾ ਲੱਗਿਆ ਵੀ ਵੱਖ ਹੋਏ ਧੜੇ ਨੇ ਚੁੱਲ੍ਹਾ ਸਮੇਟ ਲਿਆ, ਤੇ ਭਗੌੜੇ ਧੜੇ ਨੇ ਉਸੇ ਦਿਨ ਸ਼ਾਮ ਨੂੰ ਵਿਚਾਰ ਕੀਤੀ, ਹੁਣ ਆਪਾਂ ਕੀ ਕਰੀਏ? ਉਹਨਾਂ ਨੇ ਤਾਂ ਆਪਣਾ ਚੁੱਲ੍ਹਾ ਸਮੇਟ ਲਿਆ, ਉਹਨਾਂ ਨੇ ਤਾਂ ਕਹਿ ਦਿੱਤਾ ਇਕੱਠੇ ਹੋਵੋ, ਕਿਉਂਕਿ ਹੁਕਮਨਾਮੇ ਦੇ ਅਗਲੀ ਇਸ ਮੱਧ ਦੇ ਵਿੱਚ ਇਹ ਵੀ ਲਾਈਨ ਸੀ ਕਿ ਇਹਨਾਂ ਦਾ ਵੱਖਰਾ ਸੁਰ ਰਾਗ ਮੀਡੀਆ 'ਚ ਨਹੀਂ ਦਿਖਣਾ ਚਾਹੀਦਾ, ਦੋਵੇਂ ਧਿਰਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਚੱਲਣ। ਇਹੀ ਲਿਖਿਆ ਸੀ ਨਾ ਹੁਕਮਨਾਮੇ 'ਚ, ਇਕੱਠੇ ਚੱਲਣ। ਤੇ ਉਸ ਭਗੌੜੇ ਦਲ ਨੇ ਸ਼ਾਮ ਨੂੰ ਮੀਟਿੰਗ ਕੀਤੀ ਕਿ ਇਕੱਠੇ ਚੱਲਣ ਦਾ ਆਦੇਸ਼ ਹੋ ਗਿਆ ਤੇ ਉਹਨਾਂ ਨੇ ਅਸਤੀਫੇ ਵੀ ਦੇ ਦਿੱਤੇ ਨੇ, ਹੁਣ ਆਪਾਂ ਕੀ ਕਰੀਏ? ਕਹਿੰਦੇ ਕਰਨਾ ਕੀ ਹੈ, ਚੁੱਲ੍ਹਾ ਚੱਕ ਕੇ ਭੱਜ ਚੱਲੋ, ਚੁੱਲ੍ਹਾ ਚੱਕ ਕੇ ਭੱਜ ਚੱਲੋ, ਕਿਤੇ ਸਾਡੇ ਕੋਲ ਨਾ ਆ ਜਾਣੋ। ਤੇ ਸਿਰ ਤੇ ਰੱਖਿਆ ਉਸ ਭਗੌੜੇ ਪ੍ਰਧਾਨ ਦੇ ਚੁੱਲ੍ਹਾ, ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ, ਤੇ ਚੁੱਲ੍ਹਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ ਵੀ ਕਿਤੇ ਇਕੱਠੇ ਨਾ ਹੋ ਜਾਣ, ਸਾਡੇ ਕੋਲੇ ਨਾ ਆ ਜਾਣ। ਬਡਾਲਾ ਸਾਹਿਬ ਹੋਣੀ ਕਿਤੇ ਆ ਕੇ ਕਹਿ ਨਾ ਦੇਣ ਜੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਅਸੀਂ ਤੁਹਾਡੇ ਚੁੱਲ੍ਹੇ ਤੇ ਆਉਣੇ। ਵੈਸੇ ਵੀ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤਿੜਕਿਆ ਹੋਇਆ, ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ, ਉਹ ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ, ਜਿਹਦੇ ਆਸਰੇ ਉਹ ਖੜੋਤਾ ਹੋਇਆ ਨਾ, ਉਹ ਸਟੈਂਡ ਅਸੀਂ ਲੈ ਲੈਣਾ, ਫਿਕਰ ਨਾ ਕਰਿਓ। ਤੇ ਜਦੋਂ ਅਸੀਂ ਸਟੈਂਡ ਲੈ ਲਿਆ, ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ, ਤੇ ਜਿੱਦੇ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ, ਬਿਖਰ ਜਾਣਾ ਇਹਨਾਂ ਦੇ ਚੁੱਲ੍ਹੇ ਨੇ। ਕਿਹੜਾ ਸਟੈਂਡ, ਕਿਹੜੇ ਤਿੰਨ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ ਪਤਾ? ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ, ਤੇ ਤੀਜਾ ਦਫ਼ਤਰ ਲਵਾਂਗੇ ਅਸੀਂ। ਤੇ ਜਦੋਂ ਉਹ ਆਪਣਾ ਚੁੱਲ੍ਹਾ ਲੈ ਕੇ ਘਰੇ ਵੜ ਗਏ, 7 ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲ੍ਹਾ ਲੈ ਕੇ ਆਪਣੇ ਚੁੱਲ੍ਹੇ ਤੇ ਅੰਦਰ ਬੈਠਿਆਂ ਨੇ 7 ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ। ਆ ਬੈਠੇ ਨੇ ਝੁੰਦਾ ਸਾਹਿਬ, ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਏ, ਅਸਤੀਫੇ ਦੇ ਦਿਓ। ਦੋਵਾਂ ਨੇ ਅਸਤੀਫੇ ਦੇਤੇ। ਔਰ ਮੈਨੂੰ ਫਖਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ ਲਾਜ ਰੱਖੀ ਪੰਜਾਂ ਨੇ। ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ? ਆਦੇਸ਼ ਤਾਂ ਸੀ ਕਿ ਇੱਕੋ ਚੁੱਲ੍ਹੇ ਤੇ ਬੈਠਣਾ, ਉਹ ਤਾਂ ਚੁੱਲ੍ਹਾ ਲੈ ਕੇ ਅੰਦਰ ਵੜ ਗਏ। ਇਹਨਾਂ ਨੇ ਬੂਹੇ ਠਕਠਕਾਏ, ਪੰਜ ਮੈਂਬਰੀ ਕਮੇਟੀ ਨੇ ਬੂਹੇ ਠਕਠਕਾਏ, ਖੋਲੋ, ਗੱਲ ਕਰੋ ਸਾਡੇ ਨਾਲ ਆ ਕੇ। ਕਹਿੰਦੇ ਅਸੀਂ ਨਹੀਂ ਸੁਣਦੇ, ਤੁਸੀਂ ਅਸਤੀਫੇ ਦੇ ਕੇ ਆਓ।
ਇਹ ਫਿਰ ਪੰਥ ਕੋਲ ਗਏ। ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਡੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ, ਜਾ ਕੇ ਆਪਣੀ ਮਿੱਟੀ ਤੇ ਆਪਣੇ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲ੍ਹਾ ਬਣਾਓ। 15 ਲੱਖ ਪੰਜਾਬ ਦੇ ਲੋਕਾਂ ਨੇ, ਜਿਹਦੇ ਵਿੱਚੋਂ ਸਿੱਖ ਵੀ ਨੇ, ਹਿੰਦੂ ਵੀ ਨੇ, ਉਹਨਾਂ ਨੇ ਆਪਣੇ ਘਰ ਦੇ ਵਿਹੜਿਆਂ ਦੇ ਵਿੱਚੋਂ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਤੇ ਉਸ ਮਿੱਟੀ ਦੇ ਨਾਲ ਅੱਜ ਇਹ ਚੁੱਲ੍ਹਾ ਤਿਆਰ ਹੋਇਆ। ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲ੍ਹਾ ਬਣਾ ਲਿਆ, ਅਕਾਲ ਤਖਤ ਦੇ ਆਦੇਸ਼ ਦੀ ਉਲੰਘਣਾ ਜੀ। ਇਹ ਵੱਖਰਾ ਨਹੀਂ ਬਣਾਇਆ, ਤੁਹਾਡੇ ਕਰਕੇ ਇਹ ਵੱਖਰਾ ਬਣਿਆ। ਹੁਣ ਇਹੋ ਹੀ ਅਸਲੀ ਚੁੱਲ੍ਹਾ ਹੈ, ਇਹੋ ਹੀ ਅਸਲੀ ਚੁੱਲ੍ਹਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ। ਔਰ ਮੈਂ ਇਹ ਅਪੀਲ ਕਰਦਾ ਉਸ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਆਗੂਆਂ ਨੂੰ ਵੀ ਕਿ ਇਸ ਚੁੱਲ੍ਹੇ 'ਚ ਕੁਛ ਨਹੀਂ ਰਿਹਾ, ਹੁਣ ਇਹਦੇ 'ਚ ਅੱਗ ਨਹੀਂ ਤਪਣੀ ਹੈ, ਤੇ ਰੋਟੀਆਂ ਕਿੱਥੋਂ ਲਾਹ ਲਓਗੇ ਤੁਸੀਂ? ਹੁਣ ਸਾਡੇ ਕੋਲੇ ਆਓ। ਆਉਣਾ ਪਊਗਾ ਉਹਨਾਂ ਨੂੰ। ਮੈਨੂੰ ਇੱਕ ਕਹਿੰਦਾ ਆ ਤਾਂ ਜਾਈਏ ਜੀ, ਪਰ ਦੇਖੋ ਜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਟਿਕਟ ਦੇਵਾਂਗੇ। ਮੈਂ ਕਿਹਾ ਟਿਕਟ ਰੇਲ ਦੀ ਲੈ ਲਿਓ, ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾਹ ਦੂਗੀ। ਟ੍ਰੇਨ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਲ ਤੇ ਤਾਂ ਲਾਹ ਦੂਗੀ। ਇਹਨਾਂ ਦੀ ਟਿਕਟ ਤਾਂ ਲੈ ਕੇ ਕਰੋਗੇ ਕੀ? ਇਹਨਾਂ ਦੀ ਟਿਕਟ ਤਾਂ ਲੈ ਕੇ ਤੁਸੀਂ ਕਰੋਗੇ ਕੀ? ਇਹ ਤੋਂ ਤਾਂ ਟ੍ਰੇਨ ਦੀ ਟਿਕਟ ਲੈ ਲਿਓ, ਬੱਸ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਲ ਤੇ ਪਹੁੰਚਾ ਦੂਗੀ। ਇਹਨੇ ਮੰਜ਼ਲ ਤੇ ਨਹੀਂ ਪਹੁੰਚਾਉਣਾ। ਹੁਣ ਸਰਦਾਰ ਇਕਬਾਲ ਸਿੰਘ ਝੁੰਦਾ ਜੀ ਨੇ ਅੱਜ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਅੱਜ 11 ਅਗਸਤ ਹੈ ਔਰ 11 ਅਗਸਤ 1740 ਨੂੰ ਅੱਜ ਦੇ ਦਿਨ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਭਾਈ ਮਹਿਤਾਬ ਸਿੰਘ ਮੀਰਾਂਕੋਟ ਜੀ ਤੇ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲਿਆਂ ਨੇ। ਤੇ ਅੱਜ ਅਸੀਂ 3 ਦਹਾਕਿਆਂ ਤੋਂ ਜਿਸ ਪੰਥਕ ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਇਜਾਰੇਦਾਰੀ ਸੀ, ਉਹ ਖਤਮ ਕਰ ਦਿੱਤੀ ਹੈ। ਔਰ ਮੈਂ ਜਿੱਥੇ ਤੁਹਾਡਾ ਧੰਨਵਾਦ ਕੀਤਾ ਨਾ, ਮੈਂ ਬਿਨਾਂ ਨਾਮ ਲਏ ਉਸ ਭਗੌੜੇ ਦਲ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ। ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ, ਮੈਂ ਤਖਤ ਦੀ ਸੇਵਾ ਕਰਕੇ ਖੁਸ਼ ਸੀ। ਬਿਲਕੁਲ।
ਉਹਨਾਂ ਦਾ ਯੋਗਦਾਨ ਹੈ। ਔਰ ਕਿੰਨੀ ਨੀਚਤਾ ਤੇ ਉਤਰੇ। ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ, ਕਹਿੰਦੇ ਕੋਈ ਨਹੀਂ ਪ੍ਰਧਾਨ ਬਣੋ, ਸਾਡੇ ਕੋਲੇ ਬਹੁਤ ਕੁਛ ਹੈ ਕਿਰਦਾਰ ਕੁਸ਼ੀ ਕਰਨ ਵਾਸਤੇ। ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੇਰੀ ਛੱਡੋ, ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ, ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਿਰਦਾਰ ਕੁਸ਼ੀ ਕਰਦੇ ਆ, ਪਰਿਵਾਰਾਂ ਤੱਕ ਗਏ ਨਾ, ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ੍ਹ ਕੇ ਤੁਹਾਨੂੰ ਨੰਗਾ ਕਰੂੰਗਾ, ਕਿਉਂਕਿ ਮੇਰੇ ਕੋਲ ਵੀ ਬਹੁਤ ਕੁਛ ਹੈ। ਤੁਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ, ਔਰ ਮੈਨੂੰ ਕਿਸੇ ਬੀਜੇਪੀ ਨੇ, ਕਿਸੇ ਕਾਂਗਰਸ ਨੇ, ਕਿਸੇ ਝਾੜੂ ਵਾਲੇ ਨੇ ਮੁਹੱਈਆ ਨਹੀਂ ਕਰਵਾਈਆਂ, ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹੱਈਆ ਕਰਾਈਆਂ ਹੋਈਆਂ। ਚੇਤੇ ਰੱਖਿਓ ਜੀ, ਬਹੁਤ ਕੁਛ ਹੈ, ਬਹੁਤ ਕੁਛ ਹੈ ਮੇਰੇ ਕੋਲ ਵੀ। ਤੁਸੀਂ ਦੇਖੋ, ਮੇਰੀ ਛੱਡੋ, ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ, ਕਿਸੇ ਵਰਕਰ ਦੀ ਜਿਹੜੀ ਹੈ ਉਹ ਕਿਰਦਾਰ ਕੁਸ਼ੀ ਕਰਨ ਦਾ ਯਤਨ ਕਰੋ, ਕਿਉਂਕਿ ਉਦੋਂ ਮੈਂ ਇਕੱਲਾ ਸੀ। ਹਾਲਾਂਕਿ ਪੰਥ ਮੇਰੇ ਨਾਲ ਖੜਿਆ, ਪਰ ਅੱਜ ਮੇਰੇ ਨਾਲ 15 ਲੱਖ ਲੋਕ ਤਾਂ ਅੱਜ ਤੋਂ ਮੇਰੇ ਨਾਲ ਹੋ ਗਏ ਨੇ ਮੇਰੇ ਕਾਫਲੇ 'ਚ। ਇਸ ਕਰਕੇ ਮੈਨੂੰ ਨਹੀਂ ਪਰਵਾਹ। ਮੈਂ ਉਦੋਂ ਪਰਵਾਹ ਨਹੀਂ ਕੀਤੀ, ਹੁਣ ਨਹੀਂ ਮੈਨੂੰ ਪਰਵਾਹ ਹੈ। ਜਿੰਨੇ ਲਾਂਛਨ, ਜਿੰਨੇ ਚਿੱਕੜ ਤੁਸੀਂ ਸੁੱਟਣੇ ਆ ਨਾ, ਸੁੱਟ ਲਓ। ਮੈਨੂੰ ਪਤਾ ਤੁਸੀਂ IT wing ਦੀਆਂ ਟੀਮਾਂ ਤਿਆਰ ਕੀਤੀਆਂ ਨੇ, ਸੁੱਟ ਲਓ। ਗੰਦ ਸੁੱਟਣ ਵਾਸਤੇ ਗੰਦ 'ਚ ਤਾਂ ਵੜੋਗੇ ਨਾ, ਤੇ ਤੁਹਾਨੂੰ ਗੰਦ 'ਚ ਹੀ ਵਾੜਨਾ ਸੀ।
ਦੱਸਦੇ ਕਿ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਵੀ ਬਾਦਲਾਂ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਲੈਂਡ ਪੂਲਿੰਗ ਪਾਲਿਸੀ ਵੀ ਇਹਨਾਂ ਦੇ ਵੱਲੋਂ ਹੀ ਲਿਆਂਦੀ ਗਈ ਸੀ ਤੇ ਹੁਣ ਇਹਨਾਂ ਦੇ ਵੱਲੋਂ ਹੀ ਵਿਰੋਧ ਕੀਤਾ ਜਾ ਰਿਹਾ। ਤੇ ਉਹਨੇ ਦੱਸਦੇ ਕਿ ਅੱਜ ਪੰਜ ਮੈਂਬਰੀ ਭਰਤੀ ਕਮੇਟੀ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਅਕਾਲੀ ਦਲ ਦੇ ਪ੍ਰਧਾਨ ਚੁਣਿਆ ਗਿਆ ਹੈ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਅੱਜ ਸੰਗਤ ਨੂੰ ਸੰਬੋਧਨ ਹੋਏ ਗਿਆਨੀ ਹਰਪ੍ਰੀਤ ਸਿੰਘ। ਇਹ ਵੀ ਦੱਸਦੇ ਕਿ ਪੰਥਕ ਕੌਂਸਲ ਦੇ ਚੇਅਰਪਰਸਨ ਬੀਬੀ ਸਤਵੰਤ ਕੌਰ ਨੂੰ ਚੁਣਿਆ ਗਿਆ ਹੈ। Bureau report, Punjabi Lok channel.